ਆਸਟ੍ਰੇਲੀਆ ਮੂਲ ਦੇ ਵਿੱਚ ਇੱਕ ਭਾਰਤੀ ਵਿਅਕਤੀ ਦੇ ਦਮ ਤੋੜਨ ਦੀ ਖਬਰ ਸਾਹਮਣੇ ਆਈ ਹੈ। ਦਰਅਸਲ ਦੱਸ ਦਈਏ ਕਿ ਪੁਲਿਸ ਮੁਕਾਬਲੇ ਦੇ ਦੌਰਾਨ ਇੱਕ ਵੱਡੀ ਘਟਨਾ ਵਾਪਰ ਗਈ ਹੈ। ਬੇਹੱਦ ਹੀ ਦਿਲ ਨੂੰ ਦਹਿਲਾ ਦੇਣ ਵਾਲੀ ਖਬਰ ਸਾਹਮਣੇ ਆ ਗਈ ਹੈ। ਪੂਰੀ ਖਬਰ ਕੀ ਹੈ, ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਦਰਅਸਲ ਦੱਸਿਆ ਜਾ ਰਿਹਾ ਕਿ ਹੁਣ ਆਸਟ੍ਰੇਲੀਆ ਦੇ ਵਿੱਚ ਰਹਿ ਰਿਹਾ ਭਾਰਤੀ ਮੂਲ ਦਾ ਵਿਅਕਤੀ, ਜਿਸ ਦੀ ਪੁਲਿਸ ਦੇ ਨਾਲ ਟਕਰਾਅ ਹੋ ਜਾਂਦਾ ਹੈ ਤੇ ਪੁਲਿਸ ਦੇ ਨਾਲ ਟਕਰਾਅ ਹੋਣ ਤੋਂ ਬਾਅਦ ਇਹ ਵੱਡੀ ਘਟਨਾ ਵਾਪਰ ਜਾਂਦੀ ਹੈ, ਜਿੱਥੇ ਕਿ ਉਹ ਦਮ ਤੋੜ ਦਿੰਦਾ ਹੈ। ਕੋਮਾ ਦੇ ਵਿੱਚ ਗਿਆ ਵਿਅਕਤੀ ਜੋ ਦਮ ਤੋੜਦਾ ਹੈ, ਪੁਲਿਸ ਨਾਲ ਟਕਰਾਅ ਹੋਇਆ ਸੀਗਾ ਔਰ ਇੱਕਦਮ ਹੀ ਸਥਿਤੀ ਬੇਕਾਬੂ ਹੁੰਦੀ ਹੋਈ ਨਜ਼ਰ ਆਈ ਹੈ। ਦੱਸ ਦਈਏ ਕਿ ਹੁਣ ਇੱਕ ਵੀਡੀਓ ਜਿਹੜੀ ਉਸਦੇ ਸਾਥੀ ਅੰਮ੍ਰਿਤਪਾਲ ਕੌਰ ਦੇ ਵੱਲੋਂ ਬਣਾਈ ਗਈ ਤੇ ਉਹ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਦੀਆਂ ਚਰਚਾਵਾਂ ਹੋ ਗਈਆਂ ਨੇ। ਦੱਸ ਦਈਏ ਕਿ ਅੰਮ੍ਰਿਤਪਾਲ ਕੌਰ ਦੇ ਵੱਲੋਂ ਜਿਹੜੀ ਵੀਡੀਓ ਬਣਾਈ ਗਈ ਸੀ, ਉਸ ਵੀਡੀਓ ਦੇ ਵਿੱਚ ਜਿਹੜਾ ਕਿ ਗੌਰਵ ਕੰਡਾ ਜੋ ਹੈ ਉਹ ਆਪਣੀ ਬੇਗੁਨਾਹੀ ਦਾ ਸਬੂਤ ਦਿੰਦਾ ਹੋਇਆ ਜਾਂ ਆਪਣੀ ਬੇਗੁਨਾਹੀ ਦੱਸਦਾ ਹੋਇਆ ਨਜ਼ਰ ਆ ਰਿਹਾ ਕਿ ਉਸਨੇ ਕੁਝ ਵੀ ਗਲਤ ਨਹੀਂ ਕੀਤਾ। ਤਾਂ ਇਹ ਵੀਡੀਓ ਸਾਰੀ ਉਸਦੇ ਸਾਥੀ ਦੇ ਵੱਲੋਂ ਰਿਕਾਰਡ ਕੀਤੀ ਗਈ ਹੈ। ਤਾਂ ਇਹ ਵੀ ਸਾਥੀ ਦੇ ਵੱਲੋਂ ਦੱਸਿਆ ਗਿਆ ਕਿ ਜੋ ਪੁਲਿਸ ਸੀਗੀ ਉਸਨੇ ਤਸ਼ੱਦਦ ਕੀਤਾ ਲਗਾਤਾਰ ਹੀ ਔਰ ਉਸ ਤੋਂ ਬਾਅਦ ਪੁਲਿਸ ਦੀ ਗੱਡੀ ਦੇ ਨਾਲ ਵੀ ਸਿਰ ਜਿਹੜਾ ਵਾ ਉਹ ਗੌਰਵ ਕੰਡਾ ਦਾ ਟਕਰਾ ਗਿਆ। ਤਾਂ ਹਾਲਾਂਕਿ ਪੁਲਿਸ ਨੇ ਇਸ ਪੂਰੇ ਮਾਮਲੇ ਨੂੰ ਗਲਤ ਠਹਿਰਾਇਆ। ਉਹਨਾਂ ਨੇ ਇਹਨਾਂ ਸਾਰੇ ਬਿਆਨਾਂ ਨੂੰ ਨਿਰਦੋਸ਼ ਦੱਸਿਆ, ਯਾਨੀ ਕਿ ਉਹਨਾਂ ਨੇ ਦੱਸਿਆ ਕਿ ਅਜਿਹਾ ਕੁਝ ਨਹੀਂ ਹੋਇਆ, ਜਾਣਬੁੱਝ ਕੇ ਫਸਾਉਣ ਦੀ ਜਾਂ ਤੋਹਮਤਾਂ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਅੰਮ੍ਰਿਤਪਾਲ ਕੌਰ ਜਿਹੜੀ ਉਸਦੀ ਸਾਥੀ ਸੀ ਗੌਰਵ ਕੰਡਾ ਦੀ, ਉਸਨੇ ਦੱਸਿਆ ਕਿ ਪੁਲਿਸ ਜਿਹੜੀ ਸੀਗੀ ਉਹ ਜਿਹੜਾ ਦੋਨਾਂ ਦੇ ਨਾਲ ਟਕਰਾਅ ਹੋਇਆ, ਪੁਲਿਸ ਦੇ ਵੱਲੋਂ ਤਸ਼ੱਦਦ ਢਾਇਆ ਗਿਆ, ਹਮਲਾ ਕੀਤਾ ਗਿਆ ਤੇ ਉੱਥੇ ਹੀ ਗੌਰਵ ਕੰਡਾ ਦੀ ਜੇ ਉਸਨੇ ਜੋ ਹੈ ਦਮ ਤੋੜ ਦਿੱਤਾ। ਤੇ ਉਸ ਤੋਂ ਬਾਅਦ ਦੱਸ ਦਈਏ ਕਿ ਹੁਣ ਪੂਰਾ ਮਾਮਲਾ ਉਲਝਿਆ ਹੋਇਆ ਨਜ਼ਰ ਆ ਰਿਹਾ, ਪੁਲਿਸ ਤੇ ਸਵਾਲ ਖੜੇ ਹੋਏ ਨੇ। ਆਸਟ੍ਰੇਲੀਆ ਦੇ ਵਿੱਚ ਇੱਕ ਪਾਰਕ ਦੇ ਵਿੱਚ ਇਹ ਵੱਡੀ ਘਟਨਾ ਵਾਪਰ ਜਾਂਦੀ ਹੈ। ਤਾਂ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਭਾਰਤੀ ਮੂਲ ਦਾ ਵਿਅਕਤੀ ਤੇ ਹੁਣ ਇਹ ਭਾਰਤ ਵਾਸੀਆਂ ਨੂੰ, ਯਾਨੀ ਕਿ ਉੱਥੇ ਦੇ ਜਿਹੜੀ ਐਮਬੈਸੀ ਉਹਨਾਂ ਨੂੰ ਜਿਹੜੀ ਜਾਣਕਾਰੀ ਦਿੱਤੀ ਗਈ ਹੈ, ਕਿਉਂਕਿ ਮਾਮਲਾ ਹੁਣ ਜ਼ਿਆਦਾ ਉਲਝ ਸਕਦਾ ਹੈ। ਪੁਲਿਸ ਤੇ ਵੱਡੇ ਸਵਾਲ ਖੜੇ ਹੋ ਸਕਦੇ ਨੇ ਕਿ ਪੁਲਿਸ ਦੇ ਵੱਲੋਂ ਹੀ ਗਲਤ ਤਰੀਕੇ ਦੇ ਨਾਲ ਟਰੀਟ ਕੀਤਾ ਗਿਆ, ਉਸ ਵਿਅਕਤੀ ਦੇ ਨਾਲ ਗਲਤ ਚੀਜ਼ਾਂ ਕੀਤੀਆਂ ਗਈਆਂ, ਜਿਸ ਤੋਂ ਬਾਅਦ ਉਸਨੇ ਦਮ ਤੋੜ ਦਿੱਤਾ। ਇਹ ਪੂਰਾ ਮਾਮਲਾ ਹੁਣ ਸੁਰਖੀਆਂ ਦਾ ਵਿਸ਼ਾ ਬਣਿਆ ਹੋਇਆ। ਇਸ ਦੇ ਵਿੱਚ ਕੀ ਕੁਝ ਨਿਕਲ ਕੇ ਆਉਂਦਾ, ਉਹ ਦੇਖਣਾ ਜ਼ਰੂਰੀ ਬਣਦਾ ਹੈ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਇਹ ਮੰਦਭਾਗੀਆਂ ਖਬਰਾਂ ਵਿਦੇਸ਼ ਦੀਆਂ ਧਰਤੀਆਂ ਤੋਂ ਆਉਂਦੀਆਂ ਰਹਿੰਦੀਆਂ ਨੇ, ਜਿੱਥੇ ਕੈਨੇਡਾ ਜਾਂ ਫਿਰ ਹੋਰਾਂ ਥਾਵਾਂ ਤੋਂ, ਔਰ ਇਸੇ ਤਰੀਕੇ ਦੇ ਨਾਲ ਹੁਣ ਆਸਟ੍ਰੇਲੀਆ ਤੋਂ ਵੀ ਇੱਕ ਭਾਰਤੀ ਮੂਲ ਦੇ ਵਿਅਕਤੀ ਦੇ ਦਮ ਤੋੜਨ ਦੀ ਖਬਰ ਸਾਹਮਣੇ ਆਈ ਹੈ, ਜਿੱਥੇ ਭਾਰਤੀ ਮੂਲ ਦੇ ਵਿਅਕਤੀ ਨੇ ਦਮ ਤੋੜ ਦਿੱਤਾ। ਮੰਦਭਾਗੀ ਖਬਰ ਹੈ ਔਰ ਦੱਸ ਦਈਏ ਕਿ ਇਸ ਨੂੰ ਲੈ ਕੇ ਚਰਚਾਵਾਂ ਕਾਫੀ ਸੋਸ਼ਲ ਮੀਡੀਆ ਤੇ ਤੇਜ਼ ਹੋ ਗਈਆਂ ਨੇ। ਹੁਣ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਪਰ ਪੁਲਿਸ ਦਾ ਕਹਿਣਾ ਹੈ ਕਿ ਅਸੀਂ ਕੋਈ ਵੀ ਤਸ਼ੱਦਦ ਨਹੀਂ ਕੀਤਾ ਹੈ, ਅਸੀਂ ਕੋਈ ਵੀ ਉਸਦਾ ਪੁਲਿਸ ਦੀ ਗੱਡੀ ਨਾਲ ਟਕਰਾਅ ਨਹੀਂ ਹੋਇਆ, ਪੁਲਿਸ ਨੇ ਕੋਈ ਵੀ ਬੁਰੇ ਹਾਲਤ ਨਹੀਂ ਕੀਤੇ ਨੇ ਔਰ ਜਿਸ ਤਰੀਕੇ ਦੇ ਨਾਲ ਜੋ ਵੀਡੀਓ ਦੇ ਵਿੱਚ ਜਾਂ ਉਸਦੇ ਸਾਥੀ ਦੇ ਵੱਲੋਂ ਦੱਸਿਆ ਗਿਆ ਉਹ ਗਲਤ ਹੈ। ਤਾਂ ਉਹਨੂੰ ਇਸ ਪੂਰੇ ਮਾਮਲੇ ਦੇ ਵਿੱਚ ਕੀ ਕੁਝ ਨਿਕਲ ਕੇ ਆਉਂਦਾ, ਦੇਖਣਾ ਜ਼ਰੂਰੀ ਬਣਦਾ ਹੈ। ਫਿਲਹਾਲ ਦੀ ਵੱਡੀ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਆਸਟ੍ਰੇਲੀਆ ਦੇ ਵਿੱਚ ਰਹਿ ਰਿਹਾ ਭਾਰਤੀ ਮੂਲ ਦਾ ਵਿਅਕਤੀ ਜੋ ਕਿ ਪੁਲਿਸ ਦੇ ਨਾਲ ਹੋਏ ਟਕਰਾਅ ਦੇ ਵਿੱਚ ਉਸਨੇ ਦਮ ਤੋੜ ਦਿੱਤਾ ਹੈ। ਤਾਂ ਹਾਲਾਂਕਿ ਉਹ ਆਪਣੇ ਇਸ ਗੁਨੇ ਨੂੰ ਗੁਨਾਹ ਜੋ ਉਸ ਦੇ ਉੱਤੇ ਤੋਹਮਤਾਂ ਲਗਾਈਆਂ ਜਾ ਰਹੀਆਂ, ਉਸ ਨੂੰ ਗਲਤ ਦੱਸ ਰਿਹਾ ਸੀ ਕਿ ਉਸਨੇ ਕੁਝ ਨਹੀਂ ਕੀਤਾ। ਹੁਣ ਦੇਖਣਾ ਹੋਵੇਗਾ ਇਸ ਪੂਰੇ ਮਾਮਲੇ ਵਿੱਚ ਕੀ ਕੁਝ ਨਿਕਲ ਕੇ ਆਉਂਦਾ ਹੈ। ਵੱਡੀ ਤੇ ਖਾਸ ਅਪਡੇਟ ਅਸੀਂ ਇਸ ਵਕਤ ਦੀ ਤੁਹਾਡੇ ਨਾਲ ਸਾਂਝੀ ਕੀਤੀ ਹੈ।